ਅੱਛਾ ਭਾਜੀ, ਇੱਕ ਸਵਾਲ ਹੈਗਾ, ਜਿਨ੍ਹਾਂ ਨੇ ਆਲਰੇਡੀ ਵੈਲਥ ਕਮਾਇਆ ਹੋਇਆ, ਮੰਨ ਲਓ ਬਈ ਕਿਸੇ ਨੇ ਆਪਣੇ ਜਵਾਨੀ ਦੇ ਟਾਈਮ 'ਚ ਵਧੀਆ ਪੈਸਾ ਕਮਾਇਆ, ਪਰ ਹੁਣ ਜਦੋਂ ਉਹ ਇਨਵੈਸਟਮੈਂਟ ਪੀਰੀਅਡ 'ਚ ਆ ਰਿਹਾ ਵਾ, ਠੀਕ ਹੈ, ਕਿਉਂਕਿ ਆਲੇ ਦੁਆਲੇ ਸਵਾਲ ਆਇਆ ਮੇਰੇ, ਮੈਨੂੰ ਯਾਦ ਆ ਗਿਆ, ਕਾਫੀ ਲੋਕ ਮੇਰੇ ਵੀ ਲਿੰਕ 'ਚ ਹੈਗੇ ਨੇ, ਸ਼ਾਇਦ ਉਹਨਾਂ ਨੂੰ ਵੀ ਆਨਸਰ ਮਿਲ ਜੇ ਪੋਡਕਾਸਟ ਤੋਂ।
ਬਿਲਕੁਲ।
ਵੀ 2020 'ਚ ਉਹਨਾਂ ਨੇ ਕੋਈ ਚੀਜ਼ ਕੀਤੀ, ਉਹ 'ਚ ਨੁਕਸਾਨ ਹੋ ਗਿਆ, 2021 'ਚ ਕੀਤੀ, ਉਹ 'ਚ ਨੁਕਸਾਨ ਹੋ ਗਿਆ, ਮਤਲਬ ਕਹਿ ਲਓ ਵੀ 50 ਲੱਖ ਤੋਂ ਇਹ 1.5-2 ਕਰੋੜ ਦਾ ਨੁਕਸਾਨ ਹੋ ਹੀ ਜਾ ਰਿਹਾ। ਚਲੋ ਉਹਨਾਂ ਨੇ ਕਮਾਇਆ ਹੋਇਆ ਸੀ, ਇਹ ਇਦਾਂ ਹੀ ਕਿਉਂ ਹੁੰਦਾ ਰਹਿੰਦਾ ਵੀ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ?
ਭਾਜੀ ਦੇਖੋ, ਇਹ ਅਗੇਨ ਇਹ ਗੱਲ ਹੈ ਦਸ਼ਾ ਅੰਤਰਦਸ਼ਾ ਦੀ। ਮੈਨੂੰ ਤੁਸੀਂ ਲੱਗਿਆ ਵੀ ਕਿਸੇ ਦਾ ਬੁਢਾਪੇ 'ਚ ਨੁਕਸਾਨ ਹੋ ਗਿਆ, ਤੁਸੀਂ ਉਹ ਗੱਲ ਕਰ ਰਹੇ ਹੋ। ਮੈਂ ਜਿਹੜੀ ਗੱਲ ਸਮਝੀ ਉਹ ਵੀ ਦੱਸ ਦੇਣਾ, ਜਿਹੜੀ ਤੁਸੀਂ ਪੁੱਛੀ ਉਹ ਵੀ ਦੱਸਦਾ।
ਜੀ। ਜੀ।
ਜੇ ਕਿਸੇ ਦਾ ਸ਼ਨੀ ਖਰਾਬ ਹੈ ਤਾਂ ਉਹਦਾ ਬੁਢਾਪਾ ਚੰਗਾ ਨਹੀਂ ਜਾਏਗਾ।
ਹਾਂਜੀ, ਬੁਢਾਪਾ ਚੰਗਾ ਨਹੀਂ ਜਾਊਗਾ। ਅੱਛਾ।
ਉਹਨੂੰ ਮੈਨੇਜ ਕਰਨਾ ਚਾਹੀਦਾ। ਜੇ ਕਿਸੇ ਨੂੰ ਪਤਾ ਹੈ ਵੀ ਮੇਰਾ ਸ਼ਨੀ ਖਰਾਬ ਹੈ, ਉਹਨੂੰ ਕਿਸੇ ਹੋਰ ਦੀ ਸਲਾਹ ਨਾਲ ਆਪ ਦੀ ਬੁਢਾਪੇ ਦੀ ਪਲੈਨਿੰਗ ਕਰਨੀ ਚਾਹੀਦੀ ਹੈ।
ਤੇ
ਬਾਰ-ਬਾਰ ਨੁਕਸਾਨ ਹੋਣਾ, ਸੌਰੀ ਇੰਟਰਪਟ ਕੀਤਾ, ਬਾਰ-ਬਾਰ ਨੁਕਸਾਨ ਹੋਣਾ ਤੁਹਾਡੇ ਲਾਭ ਸਥਾਨ ਦਾ ਖਰਾਬ ਹੋਣਾ ਹੈ।
ਜੀ ਜੀ, ਸੌਰੀ ਸੌਰੀ ਭਾਈ।
ਜਦੋਂ ਲਾਭ ਸਥਾਨ ਦਾ ਸਵਾਮੀ ਕਿਸੇ ਮੈਲੇਫਿਕ ਹਾਊਸ 'ਚ ਚੱਲ ਜਾਂਦਾ ਹੈ, ਨੀਚ ਰਾਸ਼ੀ ਦੇ ਨਾਲ ਚੱਲ ਜਾਂਦਾ ਹੈ, ਤਾਂ ਨੁਕਸਾਨ ਹੁੰਦਾ ਹੈ। ਦੂਸਰੇ ਹਾਊਸ ਦੇ ਉੱਤੇ ਜਦੋਂ ਕਿਸੇ ਨੀਚ ਪਲੈਨਟ ਦੀ ਦ੍ਰਿਸ਼ਟੀ ਆ, ਉੱਥੇ ਨੀਚ ਦਾ ਪਲੈਨਟ ਆ ਕੇ ਬੈਠ ਜਾਂਦਾ ਹੈ, ਤਾਂ ਫਾਈਨੈਂਸ਼ੀਅਲ ਲਾਸਸ ਹੁੰਦੇ ਨੇ। ਬੰਦੇ ਨੂੰ ਕਿਸੇ ਤੋਂ ਵੀ ਪੁੱਛ ਕੇ ਫਾਈਨੈਂਸ਼ੀਅਲ ਮੈਨੇਜਮੈਂਟ ਦੀ ਪਲੈਨਿੰਗ ਉਦੋਂ ਕਰਨੀ ਚਾਹੀਦੀ ਹੈ ਜਦੋਂ ਉਹਦਾ ਸੈਕਿੰਡ ਤੇ 11ਵਾਂ ਘਰ ਬਹੁਤ ਵਧੀਆ ਹੈ।
ਅੱਛਾ ਭਾਜੀ, ਇੱਕ ਸਵਾਲ ਹੈਗਾ, ਜਿਨ੍ਹਾਂ ਨੇ ਆਲਰੇਡੀ ਵੈਲਥ ਕਮਾਇਆ ਹੋਇਆ, ਮੰਨ ਲਓ ਬਈ ਕਿਸੇ ਨੇ ਆਪਣੇ ਜਵਾਨੀ ਦੇ ਟਾਈਮ 'ਚ ਵਧੀਆ ਪੈਸਾ ਕਮਾਇਆ, ਪਰ ਹੁਣ ਜਦੋਂ ਉਹ ਇਨਵੈਸਟਮੈਂਟ ਪੀਰੀਅਡ 'ਚ ਆ ਰਿਹਾ ਵਾ, ਠੀਕ ਹੈ, ਕਿਉਂਕਿ ਆਲੇ ਦੁਆਲੇ ਸਵਾਲ ਆਇਆ ਮੇਰੇ, ਮੈਨੂੰ ਯਾਦ ਆ ਗਿਆ, ਕਾਫੀ ਲੋਕ ਮੇਰੇ ਵੀ ਲਿੰਕ 'ਚ ਹੈਗੇ ਨੇ, ਸ਼ਾਇਦ ਉਹਨਾਂ ਨੂੰ ਵੀ ਆਨਸਰ ਮਿਲ ਜੇ ਪੋਡਕਾਸਟ ਤੋਂ।
ਬਿਲਕੁਲ।
ਵੀ 2020 'ਚ ਉਹਨਾਂ ਨੇ ਕੋਈ ਚੀਜ਼ ਕੀਤੀ, ਉਹ 'ਚ ਨੁਕਸਾਨ ਹੋ ਗਿਆ, 2021 'ਚ ਕੀਤੀ, ਉਹ 'ਚ ਨੁਕਸਾਨ ਹੋ ਗਿਆ, ਮਤਲਬ ਕਹਿ ਲਓ ਵੀ 50 ਲੱਖ ਤੋਂ ਇਹ 1.5-2 ਕਰੋੜ ਦਾ ਨੁਕਸਾਨ ਹੋ ਹੀ ਜਾ ਰਿਹਾ। ਚਲੋ ਉਹਨਾਂ ਨੇ ਕਮਾਇਆ ਹੋਇਆ ਸੀ, ਇਹ ਇਦਾਂ ਹੀ ਕਿਉਂ ਹੁੰਦਾ ਰਹਿੰਦਾ ਵੀ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ?
ਭਾਜੀ ਦੇਖੋ, ਇਹ ਅਗੇਨ ਇਹ ਗੱਲ ਹੈ ਦਸ਼ਾ ਅੰਤਰਦਸ਼ਾ ਦੀ। ਮੈਨੂੰ ਤੁਸੀਂ ਲੱਗਿਆ ਵੀ ਕਿਸੇ ਦਾ ਬੁਢਾਪੇ 'ਚ ਨੁਕਸਾਨ ਹੋ ਗਿਆ, ਤੁਸੀਂ ਉਹ ਗੱਲ ਕਰ ਰਹੇ ਹੋ। ਮੈਂ ਜਿਹੜੀ ਗੱਲ ਸਮਝੀ ਉਹ ਵੀ ਦੱਸ ਦੇਣਾ, ਜਿਹੜੀ ਤੁਸੀਂ ਪੁੱਛੀ ਉਹ ਵੀ ਦੱਸਦਾ।
ਜੀ। ਜੀ।
ਜੇ ਕਿਸੇ ਦਾ ਸ਼ਨੀ ਖਰਾਬ ਹੈ ਤਾਂ ਉਹਦਾ ਬੁਢਾਪਾ ਚੰਗਾ ਨਹੀਂ ਜਾਏਗਾ।
ਹਾਂਜੀ, ਬੁਢਾਪਾ ਚੰਗਾ ਨਹੀਂ ਜਾਊਗਾ। ਅੱਛਾ।
ਉਹਨੂੰ ਮੈਨੇਜ ਕਰਨਾ ਚਾਹੀਦਾ। ਜੇ ਕਿਸੇ ਨੂੰ ਪਤਾ ਹੈ ਵੀ ਮੇਰਾ ਸ਼ਨੀ ਖਰਾਬ ਹੈ, ਉਹਨੂੰ ਕਿਸੇ ਹੋਰ ਦੀ ਸਲਾਹ ਨਾਲ ਆਪ ਦੀ ਬੁਢਾਪੇ ਦੀ ਪਲੈਨਿੰਗ ਕਰਨੀ ਚਾਹੀਦੀ ਹੈ।
ਤੇ
ਬਾਰ-ਬਾਰ ਨੁਕਸਾਨ ਹੋਣਾ, ਸੌਰੀ ਇੰਟਰਪਟ ਕੀਤਾ, ਬਾਰ-ਬਾਰ ਨੁਕਸਾਨ ਹੋਣਾ ਤੁਹਾਡੇ ਲਾਭ ਸਥਾਨ ਦਾ ਖਰਾਬ ਹੋਣਾ ਹੈ।
ਜੀ ਜੀ, ਸੌਰੀ ਸੌਰੀ ਭਾਈ।
ਜਦੋਂ ਲਾਭ ਸਥਾਨ ਦਾ ਸਵਾਮੀ ਕਿਸੇ ਮੈਲੇਫਿਕ ਹਾਊਸ 'ਚ ਚੱਲ ਜਾਂਦਾ ਹੈ, ਨੀਚ ਰਾਸ਼ੀ ਦੇ ਨਾਲ ਚੱਲ ਜਾਂਦਾ ਹੈ, ਤਾਂ ਨੁਕਸਾਨ ਹੁੰਦਾ ਹੈ। ਦੂਸਰੇ ਹਾਊਸ ਦੇ ਉੱਤੇ ਜਦੋਂ ਕਿਸੇ ਨੀਚ ਪਲੈਨਟ ਦੀ ਦ੍ਰਿਸ਼ਟੀ ਆ, ਉੱਥੇ ਨੀਚ ਦਾ ਪਲੈਨਟ ਆ ਕੇ ਬੈਠ ਜਾਂਦਾ ਹੈ, ਤਾਂ ਫਾਈਨੈਂਸ਼ੀਅਲ ਲਾਸਸ ਹੁੰਦੇ ਨੇ। ਬੰਦੇ ਨੂੰ ਕਿਸੇ ਤੋਂ ਵੀ ਪੁੱਛ ਕੇ ਫਾਈਨੈਂਸ਼ੀਅਲ ਮੈਨੇਜਮੈਂਟ ਦੀ ਪਲੈਨਿੰਗ ਉਦੋਂ ਕਰਨੀ ਚਾਹੀਦੀ ਹੈ ਜਦੋਂ ਉਹਦਾ ਸੈਕਿੰਡ ਤੇ 11ਵਾਂ ਘਰ ਬਹੁਤ ਵਧੀਆ ਹੈ।